ਜਦੋਂ ਟੌਹੜਾ ਸਾਹਿਬ ਵੀ ਜਿਉਂਦੇ ਸੀ ਤਾਂ ਉਦੋਂ ਵੀ ਭਾਈ ਰਣਜੀਤ ਸਿੰਘ ਨੂੰ, ਜਿਵੇਂ ਉਹਨਾਂ ਦਾ ਵੀ ਆਪ ਦਾ ਵੀ ਕਹਿਣਾ ਜਾਂ ਲੋਕ ਵੀ ਮੰਨਦੇ ਆ ਕਿ ਬੜਾ ਜਲੀਲ ਕਰਕੇ ਉਹਨਾਂ ਨੂੰ ਲਾਹਿਆ ਗਿਆ, ਤਾਂ ਉਦੋਂ ਫਿਰ ਜੇ ਉਦੋਂ ਟੌਹੜਾ ਸਾਹਿਬ ਸਹੀ ਤਰੀਕੇ ਨਾਲ ਫੈਸਲਾ ਕਰ ਲੈਂਦੇ ਜਾਂ ਪ੍ਰੋਟੈਸਟ ਕਰਦੇ ਤਾਂ ਕੀ ਇਹ ਪਰੰਪਰਾ ਰੁਕ ਨਹੀਂ ਸਕਦੀ? ਬਾਦਲ ਨੇ ਤਾਂ ਜੋ ਕੀਤਾ ਉਹ ਤੁਹਾਡੇ ਸਾਹਮਣੇ ਕਰਦਾ ਵੀ ਰਿਹਾ, ਹੁਣ ਤੱਕ ਅਖੀਰ ਤੱਕ ਉਹ ਆਪਣਾ ਦਿਖਾਉਂਦਾ ਰਿਹਾ ਵੀ ਉਹ ਕਿਹੋ ਜਿਹਾ ਪੰਥਕ ਆ। ਸੋ ਤੁਸੀਂ ਲੋਕ ਜੇ ਟਾਈਮ ਤੇ ਕੁਝ ਫੈਸਲੇ ਲੈ ਲੈਂਦੇ ਟੌਹੜਾ ਸਾਹਿਬ ਮੌਕੇ, ਤਾਂ ਤੁਹਾਨੂੰ ਲੱਗਦਾ ਨਹੀਂ ਸੀ ਕਿ ਅੱਜ ਇਹ ਦਿਨ ਨਾ ਵੇਖਣੇ ਪੈਂਦੇ ਸਾਨੂੰ?
ਉਹ ਅਸੀਂ ਸੀਗੇ ਜਿਹੜੇ ਪੰਜ ਸੱਤ ਬੰਦੇ ਜਿਨ੍ਹਾਂ ਨੇ ਵਿਰੋਧ ਕੀਤਾ। ਬਾਕੀ ਸਾਰੀਆਂ ਭੇਡਾਂ ਬਾਦਲ ਦੀ ਗੱਡੀ ਚੜ੍ਹ ਗਈਆਂ। ਅਸੀਂ ਪੰਜ ਹੁਕਮ ਦੇ ਨਾਲ ਖੜ੍ਹ ਗਏ, ਉਹ 10 ਦੂਜੇ ਪਾਸੇ ਖੜ੍ਹ ਗਏ।
ਜੀ।
ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ ਸਰਕਟ ਹਾਊਸ ਵਿੱਚ ਸੱਦ ਕੇ 103 ਮੈਂਬਰਾਂ ਦੇ ਦਸਤਖਤ ਕਰਾਏ ਜਨਰਲ ਹਾਊਸ ਦੀ ਪ੍ਰਵਾਨਗੀ ਬਾਦਲਾਂ ਨੇ।
ਬਾਦਲਾਂ ਨੇ?
ਫਿਰ 131 ਦੇ ਦਸਤਖਤ ਕਰਾਏ।
ਠੀਕ ਹੈ ਜੀ।
ਫਿਰ ਅਸੀਂ ਫੈਸਲਾ ਕੀਤਾ ਵੀ ਅਸੀਂ ਅਸਤੀਫੇ ਦੇ ਦਈਏ। ਟੌਹੜਾ ਸਾਹਿਬ ਨੇ ਅਸਤੀਫਾ ਦੇ ਦਿੱਤਾ, ਪਰ ਉਹਨਾਂ ਨੇ ਅਸਤੀਫੇ ਪ੍ਰਵਾਨ ਨਹੀਂ ਸੀ ਕੀਤੇ। ਉਹਨਾਂ ਨੇ ਬਹੁਤ ਸੰਮਤੀ ਨਾਲ ਟੌਹੜਾ ਸਾਹਿਬ ਨੂੰ ਲਾਹਿਆ ਸੀ।
ਓਕੇ।
ਉਸ ਵੇਲੇ ਤੱਕ ਬਾਦਲਾਂ ਦੀ ਰਾਜਸੀ ਭੁੱਖ ਇੰਨੀ ਵੱਡੀ ਨਹੀਂ ਸੀ ਹੋਈ। ਕੋਈ ਰਾਜਸੀ ਆਗੂ ਏਡਾ ਵੱਡਾ ਨਹੀਂ ਸੀ ਜਿਹੜਾ ਇਹ ਹਿੰਮਤ ਕਰ ਸਕਦਾ ਸੀ ਵੀ ਅਕਾਲ ਤਖਤ ਨੂੰ ਤੇ ਜਥੇਦਾਰਾਂ ਨੂੰ ਘਰ ਸੱਦ ਕੇ ਮਾਫੀ ਮੰਗਵਾ ਸਕੇ। ਉਸ ਵੇਲੇ ਕਿਸੇ ਅਕਾਲੀ ਦਲ ਦੇ ਵਿੱਚ ਹਿੰਮਤ ਨਹੀਂ ਸੀ ਕਿਸੇ ਜਥੇਦਾਰ ਦੇ ਵਿੱਚ। ਇਹ ਤਾਂ ਜਦੋਂ 96 ਤੋਂ ਬਾਅਦ ਨਾ, ਜਦੋਂ ਸਾਰਾ ਕੁਝ 97 ਦੀ ਸਰਕਾਰ ਬਣ ਗਈ, ਹਰੇ ਵੀ ਹਰਨਾਕਸ਼, ਜਲੇ ਵੀ ਹਰਨਾਕਸ਼, ਥਲੇ ਵੀ ਹਰਨਾਕਸ਼, ਜਦੋਂ ਸਾਰੇ ਪਾਸੇ ਬਾਦਲ ਬਾਦਲ ਹੋ ਗਈ, ਅਕਾਲੀ ਦਲ ਦਾ ਪ੍ਰਧਾਨ ਵੀ ਬਾਦਲ, ਮੁੱਖ ਮੰਤਰੀ ਵੀ ਬਾਦਲ, ਸ਼੍ਰੋਮਣੀ ਕਮੇਟੀ ਵੀ ਉਹਦੇ ਹੁਕਮ 'ਚ, ਟਿਕਟਾਂ ਉਹਦੇ ਦਵੇ ਮਰਜ਼ੀ ਦੀਆਂ।
ਜੀ। ਜੀ।
ਹੈਂ ਜੀ, ਅਕਾਲ ਤਖਤ ਵੀ ਉਹਦੇ ਘਰ ਜਾਣ ਲੱਗ ਪਿਆ।
ਜੀ।
ਤੇ ਫਿਰ ਹੀ ਉਹਨਾਂ ਦਾ ਦਿਮਾਗ ਖਰਾਬ ਹੋਇਆ, ਫਿਰ ਉਹਨਾਂ ਨੇ ਦਖਲ ਦੇਣਾ ਸ਼ੁਰੂ ਕੀਤਾ। ਨਹੀਂ ਤਾਂ ਅਕਾਲੀ ਕਿੱਥੇ ਦਖਲ ਦਿੰਦੇ ਸੀ? ਅਕਾਲੀ ਤਾਂ ਅਕਾਲ ਤਖਤ ਤੇ ਅਰਦਾਸਾਂ ਕਰਕੇ ਮੋਰਚੇ ਲਾਉਂਦੇ ਸੀ।